ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ। YouTube family ਕਿੱਦਾਂ, ਸਾਰੇ ਠੀਕ ਠਾਕ ਹੋ? ਦੇਖਦੇ ਸਾਰੇ ਭੈਣ ਭਰਾ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਦੇਖੋ ਜੀ, ਦੁਪਹਿਰ ਦਾ ਹੋ ਗਿਆ ਟਾਈਮ ਤੇ ਅੱਜ ਤਰੀਕ ਹੈਗੀ ਆ ਛੱਬੀ ਅਗਸਤ ਤੇ ਦਿਨ ਹੋ ਗਿਆ ਮੰਗਲਵਾਰ, ਮਹਾਮਾਈ ਦਾ ਦਿਨ ਆ। ਤੇ ਦੇਖੋ ਸਵੇਰ ਦੇ ਸਵੇਰ ਦਾ ਸ਼ੁਰੂ ਹੋਇਆ, ਯਾਨੀ ਕੱਲ੍ਹ ਦਾ ਪਰਸੋਂ ਦਾ ਸ਼ੁਰੂ ਹੋਇਆ ਮੀਂਹ ਸਾਡੇ, ਤੇ ਬਸ ਇੱਦਾਂ ਹੀ ਲਗਾਤਾਰ ਪਈ ਜਾ ਰਿਹਾ। ਮੀਂਹ ਨੇ ਬਹੁਤ ਐਤਕੀ ਨੁਕਸਾਨ ਕੀਤਾ, ਬਹੁਤ ਜ਼ਿਆਦਾ ਹੈ ਨਾ, ਵੀ ਪਸ਼ੂਆਂ ਦਾ ਔਰ ਜਾਨਵਰਾਂ ਦਾ ਵੀ ਬਹੁਤ ਮੁਸ਼ਕਿਲ ਹੋਇਆ, ਔਖਾ ਪਿਆ ਹੋਇਆ ਨਾ। ਤੇ ਤੇ ਚਲੋ ਖੈਰ, ਤੇ ਮੀਂਹ ਇੱਕ ਮਿੰਟ ਨਹੀਂ ਹਟਿਆ ਹੈਗਾ। ਤੁਹਾਨੂੰ ਪਤਾ ਜਦੋਂ ਮੀਂਹ ਪੈਂਦਾ ਹੋਵੇ ਤਾਂ ਫਿਰ ਮਨ ਕਰਦਾ ਵੀ ਚਲੋ ਪਕੌੜੇ ਖਾਣ ਦਾ ਹੈ ਨਾ। ਚਲੋ ਪਕੌੜੇ ਫਿੰਗਰ ਹੋਏ, ਚਿਪਸ, ਆਲੂ ਆਲੂ ਚਿਪਸ ਹੋਏ, ਚਲੋ ਤਾਂ ਬਣਾਉਂਦੇ ਰਹੀਦਾ ਨਾ। ਅਤੇ ਅੱਜ ਬਣਾਉਣੇ ਆ ਬ੍ਰੈਡ ਪਕੌੜੇ। ਅਤੇ ਆਲੂ ਮੈਂ ਸਵੇਰੇ ਉਬਾਲ ਕੇ ਰੱਖੇ ਸੀਗੇ, ਫਿਰ ਪਹਿਲਾਂ ਆਲੂ ਵਾਲੇ ਪਰੌਂਠੇ ਲਾ ਲਏ ਅਤੇ ਜ਼ਿਆਦਾ ਮੈਂ ਜਿੱਦਾਂ ਕਹਿ ਲਓ ਉਬਾਲ ਲਏ ਸੀਗੇ, ਅਤੇ ਫਿਰ ਚੱਲ ਮੈਂ ਕੁਛ ਪਰੌਂਠਿਆਂ ਦੇ ਕੰਮ ਆ ਜਾਣਗੇ, ਕੁਛ ਇਹਦੇ ਬ੍ਰੈਡ ਦੇ ਕੰਮ ਆ ਜਾਣਗੇ ਹੈ ਨਾ। ਅਤੇ ਇਹਨੂੰ ਹੁਣ ਬ੍ਰੈਡ ਵਿੱਚ ਜਿਹੜੀ ਲਾਉਣਾ ਹੈ ਇਹਨੂੰ। ਅਤੇ ਦੇਖੋ ਦੋ ਮਿਰਚਾਂ, ਮਿਰਚਾਂ ਵੈਸੇ ਕੌੜੀਆਂ ਬਹੁਤ ਆ, ਅਤੇ ਇੱਕ ਪਿਆਜ਼ ਅਤੇ ਨਾਲ ਮਿਰਚ ਮਸਾਲਾ ਵੀ ਰੱਖ ਲਿਆ, ਪਾ ਲਿਆ ਵਿੱਚ ਇਹਦੇ। ਇਹਦੇ ਵਿੱਚ ਮਿਕਸ ਕਰਨਾ ਆ। ਚਾਟ ਮਸਾਲਾ ਮੇਰੇ ਤੋਂ ਹੈ ਨਹੀਂ ਗਾ, ਅਤੇ ਉਹ ਵੀ ਪਾ ਲਈਦਾ ਹੁੰਦਾ ਆ। ਤਾਂ ਹੁਣ ਚੰਗੀ ਤਰ੍ਹਾਂ ਨਾ ਇਹਨੂੰ ਅਤੇ ਜੇ ਆਪਾਂ ਨੂੰ ਮਿਰਚ ਮਸਾਲਾ ਘੱਟ ਲੱਗੇ ਤਾਂ ਆਪਾਂ ਮਿਰਚ ਮਸਾਲਾ ਉਹ ਵਿੱਚ ਪਾ ਸਕਦੇ ਨਾ ਇਹਦੇ ਆਲੂਆਂ ਦੇ, ਕਿ ਆਲੂਆਂ ਦਾ ਟੇਸਟ ਹੋਰ ਸੋਹਣਾ ਹੋ ਜਾਂਦਾ ਹੈ। ਅਤੇ ਮੈਂ ਇਹਨੂੰ ਹੱਥਾਂ ਨਾਲ ਮੈਸ਼ ਕਰਨਾ ਆ। ਅਤੇ ਆਲੂ ਬਹੁਤ ਸੋਹਣੇ ਉਬਲੇ ਆ ਅਤੇ ਇੱਕਦਮ ਮੈਸ਼ ਹੋਈ ਜਾਂਦੇ ਆ। ਅਤੇ ਆ ਲਓ ਜੀ, ਹੁਣ ਆਪਾਂ ਬ੍ਰੈਡ ਤਿਆਰ ਕਰਨੇ ਆ। ਤਾਂ ਕਰਿਆਟੀ ਰੱਖ ਲਈ ਆ ਮੈਂ ਅਤੇ ਇੱਕ ਵੱਡੀ ਕੌਲੀ ਲੈ ਲਈ ਕਰਿਆਟੀ ਦੀ। ਅਤੇ ਹਾਂਜੀ, ਤਿਆਰੀ ਹੁਣ। ਡਾਕਟਰ ਸਾਹਿਬ ਚਲ ਗਏ ਸ਼ਹਿਰ ਨੂੰ, ਥੋੜ੍ਹਾ ਕੰਮ ਸੀਗਾ। ਅਤੇ ਮੀਂਹ ਲਗਾਤਾਰ ਸਵੇਰ ਦਾ ਪਈ ਜਾ ਰਿਹਾ, ਪਈ ਜਾ ਰਿਹਾ ਨਾ। ਅਤੇ ਆ ਲਓ ਜੀ, ਮਿਕਸ ਕਰ ਲਿਆ ਇਹਨੂੰ ਚੰਗੀ ਤਰ੍ਹਾਂ, ਕੋਈ ਡਲੀ ਨਾ ਹੋਵੇ ਵਿੱਚ ਇਹਦੇ, ਅਤੇ ਫਿਰ ਬ੍ਰੈਡ ਵਿੱਚ ਸੈੱਟ ਨਹੀਂ ਆਉਂਦੇ ਫਿਰ ਆਲੂ। ਚੋਪਰ ਸੀਗਾ, ਚੋਪ ਸੀਗਾ ਅਤੇ ਉਹ ਉਹ ਮੈਂ ਵਰਤਣੇ, ਚਲੋ ਮੈਂ ਕਿਹਾ ਹੱਥਾਂ ਨਾਲ ਸੋਹਣਾ ਮੈਸ਼ ਹੁੰਦਾ ਨਾ ਇੱਦਾਂ। ਤਾਂ ਹੁਣ ਜਿਹੜੀ ਕਰਿਆਟੀ ਆ ਉਹਦੇ ਵਿੱਚ ਵੀ ਥੋੜ੍ਹੇ ਲੂਣ ਮਸਾਲਾ ਮਿਰਚ ਪਾ ਕੇ ਹੈ ਨਾ, ਅਤੇ ਫਿਰ ਇਹਨੂੰ ਘੋਲਣਾ ਆ।
ਤੇ ਆ ਦੇਖੋ ਤੇਲ, ਤੇ ਤੇਲ ਚੋਂ ਸਮੈਲ ਆ ਰਹੀ ਆ। ਤੇ ਇਹ ਦੇਖੋ ਧੂੰਆਂ ਜਿਹਾ ਨਿਕਲਣ ਡਿਆ। ਜਦੋਂ ਤੇਲ ਪੱਕ ਜਾਂਦਾ ਫਿਰ ਪਤਾ ਲੱਗ ਜਾਂਦਾ ਵੀ ਪੱਕ ਗਿਆ ਤੇਲ। ਤੇ ਮੈਂ ਤੇਲ ਪੱਕਣਾ ਰੱਖਤਾ ਜਦ ਤੱਕ ਮੈਂ ਸਮਾਨ ਤਿਆਰ ਕਰ ਲਵਾਂ ਤੇ ਫਿਰ ਸ਼ੁਰੂ ਕਰਦੇ ਆ ਨਾ ਤੇ ਬਣਾਉਣੇ ਬ੍ਰੈਡ ਪਕੌੜੇ ਅੱਜ ਟੇਸਟੀ ਟੇਸਟੀ। ਬਣਦੇ ਵੈਸੇ ਬਹੁਤ ਸੌਖੇ ਆ, ਵੀ ਖੇਚਲ ਆ ਥੋੜ੍ਹੀ ਬਹੁਤੀ ਕਰਨੀ ਪੈਂਦੀ ਆ। ਤੇ ਹੁਣ ਮਾੜਾ ਜਿਹਾ ਮੀਂਹ ਹਟਿਆ ਤੇ ਦਿਨ ਉੱਚਾ ਹੋਇਆ ਆ, ਮਾੜੇ ਵਿਚਾਰੇ ਪੰਛੀ ਬੋਲਣ ਲੱਗੇ ਆ। ਪੰਛੀਆਂ ਜਰਾ ਖਾਣਾ ਦਾਣਾ ਵੀ ਖਤਮ ਹੋ ਜਾਂਦਾ ਨਾਲ ਹੀ, ਹੈ ਨਾ। ਜਦੋਂ ਮੀਂਹ ਆਉਂਦਾ ਆ ਸਾਰਾ ਕੁਛ ਠੱਪ ਹੋ ਜਾਂਦਾ, ਅੰਦਰ ਦੇ ਲੋਕੀ ਅੰਦਰ, ਅੰਦਰ ਦੇ ਬਾਹਰ ਦੇ ਬਾਹਰ, ਹੈ ਨਾ। ਚਲੋ ਜੀ, ਆਲੂ ਤਾਂ ਹੋ ਗਏ ਨਾ। ਤੇ ਹੁਣ ਆਪਾਂ ਕਰਾਟੀ ਵੀ ਮੈਸ਼ ਕਰ ਲਈ ਥੋੜ੍ਹੀ ਬਹੁਤੀ। ਮਿਰਚ ਮਸਾਲਾ ਤਾਂ ਵੈਸੇ ਮੈਂ ਪਾਇਆ ਇਹਦੇ ਵਿੱਚ ਵੀ, ਆਲੂਆਂ 'ਚ ਵੀ ਥੋੜ੍ਹਾ ਬਹੁਤਾ ਆਪਾਂ ਇਹਦੇ ਵਿੱਚ ਵੀ ਪਾ ਦਿੰਦੇ ਹਾਂ, ਤੇ ਤਾਂ ਜੋ ਜਿਹੜਾ ਕਮੀ ਹੋਊਗੀ ਮਿਰਚ ਮਸਾਲੇ ਦੀ ਨਾ, ਚਲੋ ਖੈਰ ਪੂਰੀ ਹੋ ਜਾਂਦੀ ਹੈ ਤੇ ਫਿਰ ਘਟਦਾ ਨਹੀਂ ਹੈਗਾ। ਤੇ ਲਓ ਜੀ, ਥੋੜ੍ਹਾ ਜਿਹਾ ਪਾਣੀ ਪਾਉਂਦੇ ਹਾਂ ਤੇ ਇਸ ਘੋਲ ਨੂੰ ਤਿਆਰ ਕਰਦੇ ਹਾਂ। ਤੇ ਆਹ ਦੇਖੋ ਜੀ, ਨਾ ਇਹਨੂੰ ਪਤਲਾ ਕਰਨਾ ਤੇ ਨਾ ਕਰੜਾ ਕਰਨਾ। ਤੇ ਇਹਦੇ ਵਿੱਚ ਬ੍ਰੈਡ ਭਿਉਂ ਭਿਉਂ ਕੇ ਨਾ, ਓਹੋ, ਤੇ ਫਿਰ ਆਪਾਂ ਤੇਲ ਛੱਡਾਂਗੇ ਇਹਨਾਂ ਨੂੰ, ਹੈ ਨਾ। ਤੇ ਆ ਲਓ ਜੀ, ਕਰਾਟੀ ਦਾ ਬੇਸਣ ਬਣਾ ਲਓ, ਪਕੌੜੇ ਬਣਾ ਲਓ, ਬਹੁਤ ਕੁਛ ਬਣ ਜਾਂਦਾ ਹੈ। ਬੇਸਣ ਦੀ ਸਬਜ਼ੀ ਬਣਾ ਲਓ, ਹੈ ਨਾ। ਤੇ ਇਹਦਾ ਬੇਸਣ ਦਾ ਬਹੁਤ ਥਾਂ ਕੰਮ ਆ ਜਾਂਦਾ। ਚਲੋ ਜੀ, ਹੁਣ ਇਹ ਚੰਗੀ ਤਰ੍ਹਾਂ ਮਿਕਸ ਕਰ ਲਵਾਂ। ਲਓ ਜੀ, ਮੈਂ ਘੋਲ ਕਰਾਟੇ ਤਿਆਰ ਕਰ ਲਿਆ, ਵਿੱਚ ਮਿਰਚ ਮਿਰਚ ਮਸਾਲਾ ਪਾ ਲਿਆ ਥੋੜ੍ਹਾ ਬਹੁਤਾ, ਜਾਣੀ ਮੈਂ ਕਿਹਾ ਫਿੱਕਾ ਜਿਹਾ ਨਾ ਹੋਵੇ, ਤੇ ਨਾ ਇਹ ਹੈਗਾ ਗਾੜਾ ਤੇ ਨਾ ਪਤਲਾ ਆ, ਤੇ ਜਿਹੜਾ ਬੈੱਡ 'ਤੇ ਰਹਿ ਜਾਵੇ ਨਾ। ਤੇ ਆਪਣਾ ਵੀ ਆਲੂ ਵੀ ਤਿਆਰ ਆ। ਤੇ ਹੁਣ ਆ ਗਏ ਬ੍ਰੈਡਾਂ ਦੀ ਵਾਰੀ, ਹੈ ਨਾ। ਤੇ ਬ੍ਰੈਡਾਂ ਨੂੰ ਪਹਿਲਾਂ ਆਪਾਂ ਸੌਸ ਲਾਉਣੀ ਆ। ਤੇ ਆ ਦੇਖੋ ਜੀ, ਸੌਸ ਲਾ ਕੇ ਤਾਂ ਫਿਰ ਹੈ ਨਾ ਉੱਪਰ ਲਾਉਣੇ ਫਿਰ ਇਹਦੇ ਆਲੂ, ਦਾ ਟੇਸਟ ਬਹੁਤ ਸੋਹਣਾ ਆਉਂਦਾ। ਤੇ ਇੱਦਾਂ ਸਾਰੇ ਜਿੰਨੇ ਵੀ ਹੈਗੇ ਆਪਾਂ ਬਣਾਉਣੇ ਆ, ਸਾਰੇ ਇੱਦਾਂ ਮੈਂ ਤਿਆਰ ਕਰ ਲੈਣੇ ਆ। ਤੇ ਲਓ ਜੀ, ਤੇ ਆਲੂ ਵਿੱਚ ਆਪਾਂ ਇਹਦੇ ਇੱਦਾਂ ਬਹੁਤੇ ਨਹੀਂ ਪਾਉਣੇ ਹੈਗੇ, ਤੇ ਜਾਣੀ ਜਿੰਨਾ ਕੁ ਨਾ ਇਹਨੂੰ ਲੋੜ ਉਨੀ ਕੁ ਬਸ ਪਾਉਣੇ ਆ। ਮਿਰਚ ਮਸਾਲਾ ਜਿੰਨਾ ਤੁਸੀਂ ਆਪਣੇ ਹਿਸਾਬ ਨਾਲ ਪਾ ਪਾ ਸਕਦੇ ਆ, ਮਤਲਬ ਖਾ ਸਕਦੇ ਉਨਾ ਕੁ ਪਾਇਓ। ਤੇ ਸਾਡੇ ਤਾਂ ਨੋਰਮਲ ਮਿਰਚ ਖਾਂਦੇ ਬੱਚੇ, ਤੇ ਬਹੁਤੀ ਨਹੀਂ ਮਿਰਚ ਖਾਂਦੇ ਹੈਗੇ। ਲਓ ਜੀ, ਬ੍ਰੈਡ ਪਕੌੜੇ ਤਾਂ ਬਣਾਉਣੇ ਬੜੇ ਆਸਾਨ ਆ, ਵੀ ਬਹੁਤ ਜ਼ਿਆਦਾ ਆਸਾਨ ਕਹਿ ਲਓ।
ਬੱਸ ਸਟੈਂਡ ਤੇ ਨਾ ਇਹ ਤੋਂ ਵੀ ਛੋਟੇ ਜਿਹੜੇ ਹੁੰਦੇ ਆ ਬ੍ਰੈਡ ਪਕੌੜੇ, ਵੀਹ ਰੁਪਏ ਦਾ ਇੱਕ ਮਿਲਦਾ। ਅਸੀਂ ਗਏ ਸੀ ਕਿਸੇ ਬੱਸ ਸਟੈਂਡ ਤੇ ਉੱਥੇ ਖਾਧਾ ਸੀ, ਤਾਂ ਸਾਨੂੰ ਪਤਾ ਲੱਗਾ। ਆ ਲਓ ਜੀ, ਇਹਦਾ ਹੁਣ ਮੈਂ ਇੱਦਾਂ ਕੱਟ ਕਰ ਲਿਆ ਇਹਨੂੰ ਮੈਂ, ਤੇ ਇੱਕ ਆਪਾਂ ਇੱਦਾਂ ਹੀ ਹੋਰ ਤਿਆਰ ਕਰ ਲੈਣਾ ਦੂਜਾ ਵੀ, ਹੈ ਨਾ। ਤੇ ਦੇਖੋ ਜੀ, ਲਓ ਜੀ, ਇੱਥੇ ਰੱਖਦੇ ਹਾਂ ਜੀ। ਤੇ ਆਲੇ ਦੁਆਲੇ ਥੋੜ੍ਹਾ ਬਹੁਤਾ ਇੱਦਾਂ ਵੀ ਇਹਨੂੰ ਤਿਆਰ ਕਰ ਲੈਂਦੇ ਹਾਂ। ਦੇਖੋ, ਜਿਹੜਾ ਘਰ ਦੀ ਚੀਜ਼ਾਂ ਇੱਕਦਮ ਸ਼ੁੱਧ ਅਤੇ ਸਾਫ਼ ਸਫਾਈ ਵਾਲੀਆਂ ਚੀਜ਼ਾਂ ਹੋ ਜਾਂਦੀਆਂ ਨਾ, ਅਤੇ ਨਾਲੇ ਹੋ ਜਾਂਦੀ ਬਰਕਤ ਨਾ, ਇਸ ਚੀਜ਼ ਦੀ ਬਹੁਤ ਵੱਡੀ ਗੱਲ ਹੁੰਦੀ ਆ। ਅਤੇ ਲਓ ਜੀ, ਦੋ ਤੋਂ ਚਾਰ ਹੋ ਗਏ ਆ ਅਤੇ ਇਸ ਤਰ੍ਹਾਂ ਦਾ ਟੈਕਸਚਰ ਬਣ ਜਾਂਦਾ ਇਹਦਾ। ਅਤੇ ਦੇਖੋ ਜੀ, ਹੁਣ ਜਿਹੜਾ ਆਪਾਂ ਘੋਲ ਬਣਾਇਆ ਨਾ, ਇਹਦੇ ਵਿੱਚ ਦੀ ਇਹਨੂੰ ਡਿੱਪ ਕਰਕੇ ਅਤੇ ਫਿਰ ਆਪਾਂ ਤੇਲ ਤੇ ਚਲੋ ਗਰਮ ਹੋਇਆ ਹੀ ਹੈ ਨਾ, ਅਤੇ ਫਿਰ ਆਪਾਂ ਆਸਾਨੀ ਨਾਲ ਹੈ ਨਾ ਅਤੇ ਬ੍ਰੈਡਾਂ ਨੂੰ ਤੇਲ ਛੱਡ ਦੇਣਾ ਅਤੇ ਗੈਸ ਕਰ ਦੇਣਾ ਆਪਾਂ ਤੇਜ਼। ਅਤੇ ਉੱਦਾਂ ਹੀ ਆਹ ਵਾਲੇ ਨੂੰ ਜਿੱਦਾਂ ਮਰਜ਼ੀ ਤੁਸੀਂ ਆਪਣੇ ਬੱਚਿਆਂ ਨੂੰ ਦੇ ਸਕਦੇ ਆ, ਕੋਈ ਭੈਣ ਭਰਾ ਆ ਜਾਵੇ ਅਤੇ ਉਹਨਾਂ ਵਾਸਤੇ ਵੀ ਹੈ ਨਾ, ਅਤੇ ਬਹੁਤ ਵਧੀਆ ਲੱਗਦਾ ਕੰਮ। ਅਤੇ ਆਹ ਵੀ ਆਪਾਂ ਸਾਰੇ ਇਸ ਤਰੀਕੇ ਨਾਲ ਹੀ ਇਹ ਬਣਾ ਲੈਣੇ, ਕਿਉਂਕਿ ਕੜਾਹੀ ਮੇਰੀ ਵਿੱਚ ਚਾਰ ਪੈ ਜਾਣੇ ਆ। ਕੜਾਹੀ ਵੱਡੀ ਆ, ਜਦੋਂ ਮੈਂ ਲਈ ਸੀਗੀ ਅਤੇ ਉਦੋਂ ਮੈਨੂੰ ਠੀਕ ਠਾਕ ਜਿਹੀ ਲੱਗੀ ਕੜਾਹੀ ਇਹ, ਅਤੇ ਇਹ ਤੋਂ ਵੱਡੀ ਵੀ ਹੈਗੀ ਆ। ਅਤੇ ਭਾਂਡੇ ਆਪਾਂ ਹਰੇਕ ਚੀਜ਼ ਦੇ ਰੱਖੇ ਆ ਔਰ ਰੱਖਣੇ ਵੀ ਪੈਂਦੇ ਆ। ਅਤੇ ਲਓ ਜੀ, ਬ੍ਰੈਡ ਪਕੌੜੇ ਹੈ ਨਾ ਅੱਜ ਹੋਣੇ ਬਣ ਕੇ ਤਿਆਰ। ਸਿਰਫ ਚਾਰ ਚਾਰ ਹੀ ਪੈਣੇ ਵਿੱਚ ਇਹਦੇ, ਅਤੇ ਫਿਰ ਚਾਰ ਤੋਂ ਵੱਧ ਪਾਵਾਂਗੇ ਤਾਂ ਫਿਰ ਕੰਮ ਔਖਾ ਹੋ ਜਾਣਾ ਨਾ। ਅਤੇ ਚਾਰ ਬ੍ਰੈਡ ਪਕੌੜੇ ਪੈਣੇ ਆ। ਅਤੇ ਮੀਂਹ ਦੇ ਮੌਸਮ ਵਿੱਚ ਜੀਅ ਕਰਦਾ ਖਾਣ ਨੂੰ, ਤਾਂ ਉੱਦਾਂ ਤਾਂ ਵੈਸੇ ਗਰਮੀ 'ਚ ਮਨ ਨਹੀਂ ਕਰਦਾ। ਅਤੇ ਮੀਂਹ ਨੇ ਤਾਂ ਐਤਕੀ ਕਰਤੀ ਹੱਦ, ਹੱਦੋਂ ਬੇਹੱਦ ਕਰਤੀ ਆ। ਅਤੇ ਆਹ ਲਓ ਜੀ, ਮੈਨੂੰ ਨਾ ਚੀਜ਼ਾਂ ਬਣਾਉਣ ਦਾ ਬੜਾ ਸ਼ੌਂਕ ਆ ਅਤੇ ਖਾਣ ਦਾ ਵੀ ਉਨਾ ਹੀ ਸ਼ੌਂਕ ਆ। ਬਣਾਉਣ ਦੇ ਨਾਲ ਨਾਲ ਵੀ ਮੈਂ ਕੁਛ ਨਾ ਕੁਛ ਬਣਾ ਕੇ ਦਿੰਦੀ ਰਵਾਂ ਬੱਚਿਆਂ ਨੂੰ ਹੈ ਨਾ, ਅਤੇ ਉਹ ਖਾਂਦੇ ਰਹਿਣ। ਹਾਂ, ਮਸਤੀ ਹੋ ਮਸਤੀ ਹੋ ਗਈ ਆ ਹੂੰ ਭਰਾਵਾਂ ਭਰਾਵਾਂ ਦੀ।
ਹਾਂਜੀ, ਬ੍ਰੈਡ ਪਕੌੜੇ ਮੋਟੇ ਮੋਟੇ ਨਿਕਲਦੇ ਪਏ ਆ ਤੇ ਬੜੀ ਆਸਾਨੀ ਨਾਲ ਬ੍ਰੈਡ ਪਕੌੜੇ ਬਣ ਜਾਂਦੇ ਆ ਤੇ ਇਹੀ ਆਪਾਂ ਨੂੰ ਮਹਿੰਗੇ ਮਿਲਦੇ ਤੇ ਉਹੀ ਆਪਾਂ ਘਰ ਬਣਾ ਸਕਦੇ ਆ। ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਮੈਂ ਆਪਣੇ ਆਪ ਚੀਜ਼ਾਂ ਆਪਣੇ ਘਰ ਬਣਾਵਾਂ, ਹੈ ਨਾ, ਤੇ ਵਧੀਆ ਲੱਗਦਾ ਮੈਨੂੰ ਨਾ। ਤੇ ਅੱਜ ਸਵੇਰ ਦਾ ਸਾਡੇ ਮੀਂਹ ਪਈ ਜਾਂਦਾ ਆ ਤੇ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਆ। ਮੀਂਹ ਵਿੱਚ ਪਕੌੜੇ ਵਧੀਆ ਲੱਗਦੇ ਆ ਤੇ ਨਾ ਉਹ ਵੀ ਬ੍ਰੈਡ ਵਾਲੇ। ਇਹਦੇ ਨਾਲ ਦਾ ਬੱਸ ਸਟੈਂਡ 'ਤੇ ਵੀਹ ਰੁਪਏ ਦਾ ਪਕੌੜਾ ਮਿਲਦਾ ਬ੍ਰੈਡ ਪਕੌੜਾ ਨਾ। ਤੇ ਉੱਤੇ ਠਹਿਰ ਤੇ ਜਾ ਹੁਣ। ਲਓ ਜੀ, ਬ੍ਰੈਡ ਦੇ ਨਾਲ ਥਾਲ ਗਿਆ ਭਰ। ਤੇ ਜਿਸ ਤਰੀਕੇ ਨਾਲ ਤੁਹਾਨੂੰ ਮੈਂ ਦੱਸਿਆ ਸੀਗਾ ਵੀ ਬ੍ਰੈਡ ਨੂੰ ਜੈਮ ਲਾ ਚਟਨੀ ਲਾ ਕੇ ਤੇ ਉੱਪਰ ਪ੍ਰੈਸ ਕਰਕੇ ਆਲੂ, ਤਾਂ ਫਿਰ ਆਪਾਂ ਨੂੰ ਨਾ ਉਹਨੂੰ ਜੋੜ ਕੇ ਕਟਿੰਗ ਕਰਕੇ ਤੇ ਫਿਰ ਉਹਨੂੰ ਪਾਤਾ ਸੀ ਕਰੈਟੀ ਵਿੱਚ, ਪੀ ਪੀ ਕੇ ਸਿੱਟੀ ਗਿਆ ਤੇ ਥਾਲ ਮੇਰਾ ਭਰ ਗਿਆ। ਤੇ ਦੇਖੋ ਜੀ, ਇਹ ਬ੍ਰੈਡ ਤੇ ਬੜੇ ਪੋਲੇ ਔਰ ਸੌਫਟ ਸੌਫਟ ਹੈਗੇ ਆ। ਤੇ ਆ ਦੇਖੋ ਜੀ, ਤੇ ਹੁਣ ਸ਼ਾਮ ਤੱਕ ਬੱਚਿਆਂ ਨੇ ਖਾ ਲੈਣੇ ਆ। ਤੇ ਜਦੋਂ ਜਿੱਥੇ ਘਰ ਜਿਸ ਘਰ ਬੱਚੇ ਹੋਣ, ਉੱਥੇ ਚੀਜ਼ ਖਾਧੀ ਜਾਂਦੀ ਹੈ ਨਾ, ਤੇ ਇਕੱਲਿਆਂ ਨੇ ਕੀ ਖਾਣਾ ਹੁੰਦਾ, ਬਹਾਨੇ ਨਾਲ ਚੀਜ਼ ਖਾ ਜਾਂਦੀ ਆ। ਮੀਂਹ ਦੀ ਝੜੀ ਵਿੱਚ ਅੱਜ ਬਣਾਏ ਬ੍ਰੈਡ ਪਕੌੜੇ, ਹੈ ਨਾ। ਤੇ ਬ੍ਰੈਡ ਬ੍ਰੈਡ ਬਚ ਗਏ ਸੀਗੇ ਤੇ ਫਿਰ ਮੈਂ ਆਹ ਆਲੂ ਟਿੱਕੀ ਬਣਾ ਲਈ ਉਹਦੀ। ਚਲੋ ਮੈਂ ਕਿਹਾ ਆਲੂ ਕਿਉਂ ਵੇਸਟ ਕਰਨੇ ਆ, ਤੇ ਫਿਰ ਆਲੂ ਟਿੱਕੀ ਵੀ ਬਣ ਗਈਆਂ, ਕਿੰਨੀਆਂ ਬਣ ਗਈਆਂ। ਤੇ ਆ ਦੇਖੋ ਜੀ, ਤੇ ਅੱਜ ਡਬਲ ਡਬਲ ਚੀਜ਼ਾਂ ਬਣਾਈਆਂ ਖਾਣ ਨੂੰ। ਤੇ ਬਸ ਇੱਦਾਂ ਹੀ ਮਨ ਕਰੇ ਬਣਾ ਲਈਦਾ, ਮਨ ਕਾਹਤੋਂ ਤਰਸਾਉਣਾ, ਹੈ ਨਾ, ਜਿਹੜੀ ਚੀਜ਼ ਖਾਣ ਨੂੰ ਮਨ ਕਰਦਾ ਬਣਾ ਲਈਦੀ ਆ। ਤੇ ਤੁਹਾਨੂੰ ਦਿਖਾਉਂਦੇ ਹਾਂ ਮੌਸਮ ਕਿੱਦਾਂ ਦਾ ਬਾਹਰ। ਤੇ ਹੁਣ ਇਹ ਤਾਂ ਸਮਾਨ ਬਣਾ ਕੇ ਰੱਖ ਲਿਆ, ਹੁਣ ਘੁੱਟ ਬਣਾਉਣੀ ਚਾਹ। ਚਾਹ ਬਣਾ ਕੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਮੌਸਮ ਦਾ ਹਾਲ ਚਾਲ, ਹੈ ਨਾ। ਹੂੰ ਬੈਠੀ ਇੱਥੇ, ਬੋਲਦੀ ਨਹੀਂ, ਜਾਣਾ ਕਿਤੇ ਨਹੀਂ, ਰਹਿਣਾ ਇੱਥੇ ਹੀ ਹੈ ਨਾ। ਹਵਾ ਲੈਣੀ ਠੰਡੀ ਠੰਡੀ, ਹੈ ਨਾ। ਹਵਾ ਚੱਲਣ ਡਈ ਆ ਤਾਂ ਲੱਗਦਾ ਹੁਣ ਬੱਦਲ ਬੱਦਲ ਚੱਕ ਹੋਣ ਡਏ ਆ, ਹੁਣ ਬੱਦਲ ਚੱਕ ਹੁੰਦੇ ਆ। ਤੇ ਹਵਾ ਚੱਲਣ ਡਈ ਆ ਤਾਂ ਥੋੜਾ ਚਿਰ ਹੋ ਗਿਆ ਵੀ ਮੀਂਹ ਹਟਿਆ ਵੀ, ਪਹਿਲਾਂ ਸਵੇਰ ਲਗਾਤਾਰ ਕਿਤੇ ਬਹੁਤ ਹੀ ਜ਼ਿਆਦਾ। ਅੰਦਰ ਕਿਹੜਾ ਬਹਿ ਹੁੰਦਾ ਇੰਨਾ ਨਾ, ਵੀ ਅੰਦਰ ਬੈਠੇ ਰਹੋ, ਜਿਹੜੇ ਅੰਦਰ ਬਹਿ ਹੁੰਦਾ ਹੈ ਨਾ, ਉਹਦੀ ਘੋਲ ਜਿਹੀ ਆਉਂਦੀ ਅੰਦਰ ਬੈਠਿਆਂ ਨੂੰ, ਐਂ ਲੱਗਦਾ ਵੀ ਜਿੱਦਾਂ ਕੋਈ ਕੰਮ ਹੀ ਨਹੀਂ ਕੀਤਾ ਹੁੰਦਾ ਅੱਜ। ਤੇ ਦੇਖੋ ਬੱਦਲ ਹਜੇ ਤੱਕ ਵੀ ਹੈਗੇ ਆ, ਵੈਸੇ ਹਵਾ ਚੱਲਣ ਲੱਗ ਪਈ ਆ, ਵਾਹਿਗੁਰੂ ਮਿਹਰ ਕਰੇ।
ਬਹੁਤ ਮੈਂ ਕਹਿੰਦੀ ਸਮਾਂ ਹੁਣ ਇਤਨਾ ਮਾੜਾ ਚੱਲਣ ਡਿਆ ਆ, ਖਬਰਾਂ ਸੁਣ ਸੁਣ ਕੇ ਬਹੁਤ ਡਰ ਲੱਗਦਾ ਪਿਆ ਆ। ਤੇ ਚਲੋ ਖੈਰ, ਜੋ ਉਹਨੂੰ ਚੰਗਾ ਲੱਗਦਾ ਉੱਪਰ ਵਾਲੇ ਨੂੰ ਹਨਾ, ਉਹੀ ਹੋਣਾ ਆ। ਤੇ ਦੇਖੋ ਪਿੱਪਲ ਕਿੱਦਾਂ ਹਰੀ ਕਰਦਾ, ਲਹਿਰਾਉਣ ਡਿਆ ਆ ਹਵਾ ਦੇ ਨਾਲ, ਹਵਾ ਤੇਜ਼ ਆ। ਤੇ ਚਲੋ ਸ਼ੁਕਰ ਆ ਇਸ ਇਹ ਹਵਾ ਬੱਦਲ ਉਡਾ ਕੇ ਲੈ ਜਾਵੇ, ਲੋੜ ਤਾਂ ਹੈ ਨਹੀਂ ਗੀ। ਤੇ ਪਰ ਥਾਂ ਥਾਈਂ ਦੇਖਦੇ ਖਬਰਾਂ, ਬਹੁਤ ਜ਼ਿਆਦਾ ਨਾ ਮਾਹੌਲ ਬਣਿਆ ਆ, ਜਿਹੜੀ ਇੰਨਾ ਕਹਿਰ ਹੋਇਆ ਆ, ਇੰਨਾ ਪਾਣੀ ਆ ਗਿਆ ਘਰਾਂ 'ਚ ਲੋਕਾਂ ਦੇ, ਇੰਨਾ ਬੁਰਾ ਹਾਲ ਆ। ਚਲੋ ਖੈਰ ਜੀ, ਅੱਜ ਦੇ ਵਲੌਗ ਦਾ ਕਰਦੇ ਇੱਥੇ ਐਂਡ, ਤੇ ਵਲੌਗ ਹੋ ਜਾਣਾ ਲੰਬਾ, ਫਿਰ ਨਵੇਂ ਵਲੌਗ ਨਾਲ ਮਿਲਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਓਕੇ ਬਾਏ ਜੀ। ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀਆਂ ਦੇਵੇ, ਤਾਂ ਆਪੋ ਆਪਣੇ ਘਰਾਂ ਵਿੱਚ ਸੇਫ ਰਹਿਣ ਤੇ ਠੀਕ ਠਾਕ ਰਹਿਣ। ਓਕੇ ਬਾਏ ਜੀ।